ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਨਾਰਾ ਦੇ ਵਿੱਚ ਮੌਜੂਦ ਸਮਾਰਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਆਂ ਨੇ, ਜਿੱਥੇ ਕਿ ਸਕੂਲ ਦੇ ਵਿੱਚ ਵਿਦਿਆਰਥੀਆਂ ਤੋਂ ਬਰਸਾਤੀ ਦਿਨਾਂ ਦੌਰਾਨ ਸਫਾਈ ਦਾ ਕੰਮ ਕਰਵਾਇਆ ਜਾ ਰਿਹਾ ਹੈ ਤੇ ਇੰਨਾ ਹੀ ਨਹੀਂ, ਸਟਾਫ ਦੇ ਵੱਲੋਂ ਵਿਦਿਆਰਥੀਆਂ ਤੋਂ ਦਰਖਤ ਦੀਆਂ ਟਾਹਣੀਆਂ ਤੱਕ ਵੀ ਛੰਗਾਈਆਂ ਜਾ ਰਹੀਆਂ ਨੇ, ਜੋ ਕਿ ਵਿਦਿਆਰਥੀਆਂ ਦੇ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ, ਕਿਉਂਕਿ ਅਜਿਹੇ ਦੇ ਵਿੱਚ ਜੇਕਰ ਦਰਖਤ ਤੇ ਚੜ੍ਹ ਕੇ ਵਿਦਿਆਰਥੀ ਅਜਿਹਾ ਕੰਮ ਕਰਨਗੇ ਤਾਂ ਫਿਰ ਡਿੱਗਣ ਦੀ ਸੂਰਤ ਦੇ ਵਿੱਚ ਵਿਦਿਆਰਥੀਆਂ ਦੇ ਸੱਟ ਲੱਗਣ ਦੇ ਲਈ ਕਸੂਰਵਾਰ ਆਖਰ ਕੌਣ ਹੋਵੇਗਾ? ਦੂਸਰੇ ਪਾਸੇ ਮੌਸਮ ਦੀ ਗੱਲ ਕਰੀਏ ਤਾਂ ਬਰਸਾਤੀ ਮੌਸਮ ਦੌਰਾਨ ਅ, ਕਾਫੀ ਜੋ ਹੈ ਇੰਨੀ ਦਿਨੀ ਅ, ਕਾਫੀ ਜ਼ਿਆਦਾ ਭੰਗ ਬੂਟੀ ਵੀ ਚੜ੍ਹ ਆਉਂਦੀ ਹੈ, ਤਾਂ ਜ਼ਹਿਰੀਲੇ ਸੱਪਾਂ ਤੋਂ ਇਲਾਵਾ ਕਈ ਤਰ੍ਹਾਂ ਦੇ ਜ਼ਹਿਰੀਲੇ ਕੀੜੇ ਮਕੌੜੇ ਵੀ ਜੋ ਹੈ ਇਸ ਦੇ ਵਿੱਚੋਂ ਨਿਕਲਦੇ ਰਹਿੰਦੇ ਨੇ ਅਤੇ ਜੇਕਰ ਕੋਈ ਜ਼ਹਿਰੀਲਾ ਕੀੜਾ ਬੱਚਿਆਂ ਦੇ, ਵਿਦਿਆਰਥੀਆਂ ਦੇ ਲੜ ਗਿਆ ਤਾਂ ਆਖਰ ਕੌਣ ਉਸ ਦਾ ਜ਼ਿੰਮੇਵਾਰ ਹੋਵੇਗਾ? ਤਾਂ ਅ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿੱਥੇ ਬੱਚੇ ਜੋ ਨੇ ਸਾਫ਼ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਇੱਕ ਵਿਅਕਤੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਬੱਚੇ ਦੇ ਮੱਖੀਰ ਲੜਨ ਕਾਰਨ ਅ, ਮੌਤ ਵੀ ਹੋ ਗਈ ਸੀ। ਜੀ ਹਾਂ, ਸਕੂਲੀ ਵਿਦਿਆਰਥੀ ਦੀ ਅ, ਪਿਛਲੀ ਵਾਰ ਜੋ ਹੈ ਮੌਤ ਵੀ ਹੋ ਗਈ ਸੀ ਅਤੇ ਉਸ ਦੀ ਜੋ ਅ, ਉਮਰ ਸੀ ਮਹਿਜ਼ ਪੰਜ ਸਾਲ ਦੀ ਉਮਰ ਸੀ, ਜਿਸ ਅ, ਬੱਚੇ ਦੇ ਨਾਲ ਇਹ ਭਾਣਾ ਵਾਪਰਿਆ ਸੀ। ਆਖਰ ਇਸ ਮਾਮਲੇ ਤੇ ਗੱਲ ਕਰਦਿਆਂ ਹੋਰ ਕੀ ਕਹਿਣਾ ਹੈ ਐਡਵੋਕੇਟ ਦਾ, ਆਓ ਸੁਣਦੇ ਹਾਂ।
ਇੱਕ ਵੀਡੀਓ ਵਾਇਰਲ ਹੋ ਰਹੀ ਇਸ ਬਾਰੇ ਸਕੂਲ ਦੀ, ਜਿਹਦੇ ਵਿੱਚ ਬੱਚੇ ਕੰਮ ਕਰਦੇ ਦਿਖਾਈ ਦੇ ਰਹੇ, ਦਰਖਤ ਵੱਢਦੇ ਪਏ ਨੇ ਤੇ ਸਫਾਈ ਸਕੂਲ ਦੀ ਕਰ ਰਹੇ ਪਏ, ਕੋਲ ਅਧਿਆਪਕ ਖੜੇ ਨੇ, ਪਰ ਜਦੋਂ ਡੀਓ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਮੈਨੂੰ ਇਹ ਕੋਈ ਪਤਾ ਨਹੀਂ, ਕਰੂੰਗੀ ਤਾਂ ਫਿਰ ਮੈਂ ਦੱਸੂੰਗੀ।
ਦੇਖੋ, ਇਹ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਆ ਵੀ ਸਰਕਾਰ ਦਿੱਲੀ ਦੀ ਤਰਜ਼ ਦੇ ਉੱਤੇ ਪੰਜਾਬ ਦੇ ਸਕੂਲਾਂ ਨੂੰ ਮਾਡਰਨ ਸਕੂਲ ਔਰ ਸਿੱਖਿਆ ਦੇ ਖੇਤਰ ਦੇ ਨਾਂ ਦੇ ਉੱਤੇ ਇਹ ਸਰਕਾਰ ਪੰਜਾਬ 'ਚ ਆਈ ਸੀ। ਬੜੀ ਬੇਸ਼ਰਮੀ ਦੀ ਗੱਲ ਆ ਵੀ ਅੱਜ ਬਰਸਾਤ ਦੇ ਮੌਸਮ ਦੇ ਵਿੱਚ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਔਰ ਜਿੱਥੇ ਇੱਕ ਪਾਸੇ ਅਖਬਾਰਾਂ ਦੇ ਵਿੱਚ ਰੋਜ਼ ਆ ਰਿਹਾ ਵੀ ਸੱਪ ਸਪੋਲੇ ਬਹੁਤ ਨਿਕਲ ਰਹੇ ਆ, ਬਚੋ। ਤੇ ਮੈਂ ਖੁਦ ਉਹ ਵੀਡੀਓ ਦੇਖਿਆ ਫੇਸਬੁੱਕ 'ਤੇ ਥੋੜ੍ਹੀ ਦੇਰ ਪਹਿਲਾਂ ਵੀ ਬੱਚੇ ਛੋਟੇ ਛੋਟੇ ਹੱਥ ਦੇ ਵਿੱਚ ਦਾਤ ਫੜ ਕੇ ਸਫਾਈ ਕਰ ਰਹੇ ਆ ਸਕੂਲ ਦੀ, ਕੋਈ ਘਾਹ ਦੇ ਵਿੱਚ ਵੜਿਆ, ਕੋਈ ਦਰਖਤ ਦੇ ਉੱਤੇ ਚੜ੍ਹਿਆ। ਬਹੁਤ ਹੀ ਨਲਾਇਕੀ ਵਾਲੀ ਗੱਲ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਇਹੋ ਜਿਹਾ ਕ- ਕਦਮ ਚੱਕਣ ਤੋਂ ਪਹਿਲਾਂ।
ਪਰ ਦੇਖਿਆ ਜਾਵੇ ਕਿ ਇਸ ਇਹ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਬੱਚਾ ਦਰਖਤ ਉੱਤੇ ਚੜ੍ਹਿਆ, ਵੱਢ ਰਿਹਾ ਦਾਤ ਦੇ ਨਾਲ, ਜੇ ਉੱਥੋਂ ਡਿੱਗ ਜਾਂਦਾ ਹੈ, ਕੋਈ ਅਣਹੋਣੀ ਘਟਨਾ ਹੁੰਦੀ, ਕੌਣ ਜ਼ਿੰਮੇਵਾਰ ਰਹੇਗਾ?
ਦੇਖੋ, ਮੁੱਖ ਤੌਰ ਤੇ ਤਾਂ ਮੈਂ ਅਗਰ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਪੰਜਾਬ ਸਰਕਾਰ ਮੁੱਖ ਤੌਰ 'ਤੇ ਜ਼ਿੰਮੇਵਾਰ ਆ। ਉਸ ਤੋਂ ਬਾਅਦ ਸਕੂਲ ਪ੍ਰਸ਼ਾਸਨ, ਜਿਨ੍ਹਾਂ ਨੂੰ ਇਹ ਬੱਚਿਆਂ ਦੇ ਕੋਲੋਂ ਇਹੋ ਜਿਹੀ ਮਿਹਨਤ ਮਜ਼ਦੂਰੀ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਉਸ ਦੇ ਨਾਲ ਨਾਲ ਸਾਡੇ ਜ਼ਿਲ੍ਹਾ ਸਿੱਖਿਆ ਦਫ਼ਤਰ ਜਿਹੜੇ ਹੈਗੇ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ।
ਜ਼ਿਲ੍ਹਾ ਸਿੱਖਿਆ ਅਫਸਰ ਨਾਲ ਹੀ ਗੱਲ ਕਰਨੀ ਚਾਹੀਦੀ, ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਮੇਰੀ ਮੀਟਿੰਗ ਆ ਤੇ ਮੈਂ ਹੁਣ ਕੁਛ ਨਹੀਂ ਕਹਿ ਸਕਦਾ, ਮੈਨੂੰ ਪਤਾ ਨਹੀਂ ਇਸ ਬਾਰੇ, ਮੈਂ ਗੱਲ ਕਰੂੰਗੀ, ਮੈਂ ਦੇਖੂੰਗੀ ਕਿੱਦਾਂ ਹੁੰਦਾ ਹੈ।
ਦੇਖੋ, ਮੈਂ ਖੁਦ ਇੱਕ ਐਡਵੋਕੇਟ ਹਾਂ। ਤੁਹਾਡੇ ਮਾਧਿਅਮ ਰਾਹੀਂ ਮੈਂ ਅੱਜ ਉਹ ਸਕੂਲ ਦੇ ਜਿਹੜੇ ਬੱਚੇ ਆ, ਜਿਨ੍ਹਾਂ ਨਾਲ ਇਹ ਕੁਝ ਹੋ ਰਿਹਾ, ਅਗਰ ਉਹਨਾਂ ਦੇ ਮਾਂ-ਬਾਪ ਨੂੰ ਕਿਸੇ ਤਰੀਕੇ ਦੀ ਵੀ ਕਾਨੂੰਨੀ ਸਹਾਇਤਾ ਚਾਹੀਦੀ ਹੈ, ਚਾਹੇ ਉਹ ਜ਼ਿਲ੍ਹਾ ਸਿੱਖਿਆ ਅਫਸਰ ਦੇ ਖਿਲਾਫ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਵੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ, ਮੈਂ ਹਰ ਵੇਲੇ ਤਿਆਰ ਹਾਂ। ਅਗਰ ਤੁਹਾਨੂੰ ਲੱਗਦਾ ਆ ਸਾਡੇ ਬੱਚੇ ਦੇ ਨਾਲ ਉੱਥੇ ਕੋਈ ਵਧੀਕੀ ਹੋ ਸਕਦੀ ਆ, ਕਾਨੂੰਨੀ ਸਹਾਇਤਾ ਦੀ ਲੋੜ ਆ, ਤੇ ਮੈਂ ਹਾਜ਼ਰ ਹਾਂ, ਮੈਨੂੰ ਦੱਸੋ।
ਇਹੀ ਨਾਰਾ ਸਕੂਲ ਹੈਗਾ ਜਿਹਦੇ ਨਾਲ ਛੋਟੇ ਸਕੂਲ ਦਾ ਇੱਕ ਬੱਚਾ ਸੀ ਜੋ ਦੋ ਨਾਲ ਲੜ ਕੇ ਬੀਤੇ ਦਿਨੇ ਬੱਚਾ ਮਰ ਗਿਆ ਸੀਗਾ।
ਹਾਂ, ਬਿਲਕੁਲ ਬਿਲਕੁਲ
ਇਹਨਾਂ ਨੂੰ ਫਿਰ ਵੀ ਇਹ- ਇਸ ਚੀਜ਼ ਦਾ ਅਹਿਸਾਸ ਨਹੀਂ ਹੋ ਰਿਹਾ ਸਕੂਲ ਵਾਲਿਆਂ ਨੂੰ।
ਹਾਂ ਬਿਲਕੁਲ ਬਿਲਕੁਲ ਇਹ ਥੋੜ੍ਹੇ ਦਿਨ ਪਹਿਲਾਂ ਮੈਂ ਅਖਬਾਰ ਦੇ ਵਿੱਚ ਵੀ ਪੜ੍ਹਿਆ ਸੀਗਾ ਵੀ ਬੱਚੇ ਦੇ ਮਖੀਲ ਲੜ ਗਿਆ ਔਰ ਉਹਦੀ ਮੌਤ ਹੋ ਗਈ। ਸ਼ਰਮ ਆਉਣੀ ਚਾਹੀਦੀ ਆ। ਪਹਿਲਾਂ ਗੱਲ ਦੇਖੋ, ਇੱਕ ਬੱਚੇ ਦੇ ਮਖੀਲ ਲੜ ਗਿਆ। ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਹੋਣਾ, ਦੋ ਚਾਰ ਦਿਨ ਪਹਿਲਾਂ ਆਪਣੇ ਆਨੰਦਗੜ੍ਹ ਪਿੰਡ ਦੇ ਵਿੱਚ ਸਕੂਲ ਦੇ ਪੀਅਨ ਦੇ ਸੱਪ ਲੜ ਗਿਆ। ਸਕੂਲ ਦੇ ਵਿੱਚੋਂ ਸੱਪ ਲੜ ਕੇ ਉਹਦੀ ਮੌਤ ਹੋ ਗਈ, ਉਹ ਜਵਾਨ ਬੱਚਾ ਸੀ। ਅਗਰ ਇਹੋ ਜਿਹੀ ਕੋਈ ਘਟਨਾ ਬੱਚਿਆਂ ਨਾਲ ਵਾਪਰ ਜਾਂਦੀ ਹੈ ਤਾਂ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਸਰਕਾਰ ਦੀ ਹੈ, ਜ਼ਿਲ੍ਹਾ ਸਿੱਖਿਆ ਅਫਸਰ ਦੀ ਆ ਔਰ ਪ੍ਰਿੰਸੀਪਲ ਦੀ।